ਹੋਈ ਹੈ ਕਿਸ ਕਾਰਨ ਕਰਕੇ ਮੌਤ ਹੋਈ ਹੈ ਇਹ ਨਸ਼ੇ ਕਰਕੇ ਹੋਈ ਹੈ ਅਲਗੋ ਕਠੀ ਬੋ ਨਹੀਂ ਹਾਰੇ ਗਾਇਦੇ ਟੈਂਟਾਰ ਮੋਤਾ ਕੇ ਹੋ ਚੁਕੀਆਂ ਨੌਜਵਾਨ ਬਹੁਤ ਜਿਆਦਾ ਵਿਗੜਿਆ ਛੜਿਆ ਮਿਕਰਿਆ ਜੀ ਨਸ਼ਾ ਬੰਦ ਕੀਤਾ ਜਾਵੇ ਤਾਂ ਸਾਡਾ ਕਲੇਗਾ ਗਾਂ ਹੋਰ ਨਾ ਕੁਝ ਜਿਆਦੇ ਇੱਕ ਹੋਰ ਪਰਿਵਾਰ ਦੇ ਪੁੱਤ ਨੂੰ ਨਸ਼ੇ ਦੇ ਦੈਂਤ ਤੇ ਨਿਗਲ ਲਿਆ ਇਹ ਮਾਮਲਾ ਤਰੰਤਾਰੰਦੀ ਅਲਗੋ ਕੋਠੀ ਇਲਾਕੇ ਦਾ ਇਲਜ਼ਾਮ ਨੇ ਪਰਿਵਾਰ ਦੇ ਕਿ ਤੇ ਸ਼ਰੀਆਮ ਨਸ਼ਾ ਵਿਗਦਾ ਨੌਜਵਾਨ ਦੀ ਲਾਸ਼ ਵਾਸ਼ੂਮ ਚ ਮਿਲੀ ਤੇ ਕੁਲੋਂ ਮਿਲੀ ਇੱਕ ਸਰੀਂਜ ਕੀ ਕਹਿ ਰਿਆ ਪਰਿਵਾਰ ਸੁਣਦੇ ਉਹ ਤੋਂ ਹੋਇਆ ਕਿਸ ਕਾਰਨ ਕਰਕੇ ਹੋਇਆ ਇਹ ਨਸ਼ੇ ਕਰਕੇ ਹੋਈ ਹੈ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਤੋਂ ਹੀ ਪਤਾ ਲੱਗਾ ਸੀ ਕਿਸ ਚੀਜ਼ ਦਾ ਨਸ਼ਾ ਕਰਦਾ ਹੈ ਇਹ ਟੀਗਲ ਹੁੰਦਾ ਸੀ ਜੀ ਸਮੈਗ ਦਾ ਨਸ਼ਾ ਕਰਦਾ ਸੀ ਹਾਂ ਜੀ ਤੇ ਤੁਹਾਡੇ ਇੱਥੇ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਰਹੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਕ ਚ ਵੇਚਦਾ ਕਿੰਨਾ ਨਸ਼ਾ ਵੇਚਦਾ ਗੋਠੀ ਇਹ ਗੋਠੀ ਬੋਣੇ ਸਾਡੇ ਡਾਇਰੈਕਟ 10-4 ਮੋਤਾ ਅਗੇ ਹੋ ਚੁੱਕਿਆ ਨੌਜਵਾਨ ਸੋ ਇਹ ਤੁਹਾਡੇ ਕੀ ਲੱਗਦੇ ਆ ਪਤੀ ਆ ਮੇਰਾ ਕੀ ਕੰਮ ਕਰਦਾ ਸੀ ਹਾਂ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਕਿਸ ਕਰਨ ਮੋਤੀ ਇਹਦੀ ਟੀਗਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਗਾ ਲੱਗਿਆ ਪਰਿਵਾਰ ਦੇ ਇਲਜ਼ਾਮ ਗੰਭੀਰ ਨੇ ਤਾਂ ਉਧਰ ਪੁਲਿਸ ਕੀ ਕਹਿ ਰਹੀ ਹੈ ਇਨ੍ਹਾਂ ਇਲਜ਼ਾਮਾਂ ਤੇ ਏਵੀਡੈਂਟ ਏ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮਤਲਬਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟिटीज ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾਵਾਂ ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮੁਲਕੀ ਸਾਡੇ ਅਲਗੋ ਕੋਟੀ ਚ ਸ਼ਰੇਆਮ ਨਸ਼ਾ ਵਿਕਦਾ ਸਰ ਕੋਈ ਨੱਕ ਮਾਰ ਲਈ ਕੋਈ ਗਾਂ ਤੁਹਾਡੇ ਅਲਗੋ ਕਦਮ ਨੂੰ ਦੇਖੋ ਸਾਉਂਡ ਵਿਜ਼ਨ ਪਿੱਖੀ ਵੈਂਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਰਿਕਵਰ ਕਰ ਚੁੱਕੇ ਆ ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੇ ਨਸ਼ਾ ਛਡਾਓ ਕੇਂਦਰ ਤੋਂ ਗੋਲੀ ਮਿਲਦੀ ਹੈ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਾਉ ਬਿਲਕੁਲ ਜੀ ਬਿਲਕੁਲ